हो रे से खे रे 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 हो रा बा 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 बा। परमेश्वर, तेरे लोगों को आज तेरी आग की जरूरत है परमेश्वर, तेरी सामर्थ की जरूरत है परमेश्वर, तेरे जोर की जरूरत है मेरे परमेश्वर। जैसे तूने मूसा को, मूसा के शरीर में कोई घटी नहीं परमेश्वर, यीशु मसीह नासरी के नाम से इनके शरीर आज बलवंत ठहरे यीशु मसीह के नाम से। यीशु मसीह ने सामना करने की तू सामर्थ दे परमेश्वर, इन्हें बड़ा जोर दे मेरे परमेश्वर, अपनी आत्मा का जोर दे मेरे परमेश्वर, इनके शरीर को तकड़ा कर परमेश्वर, इनकी लाइफ को मजबूत कर परमेश्वर, इनकी आत्मिक लाइफ आज यीशु मसीह के नाम से ब्लेस हो जाए यीशु मसीह के नाम से। आज तेरे वचन के पीछे चलने वाले बन जाए यीशु मसीह नासरी के नाम से। आज तुझको फॉलो करने वाले बन जाए यीशु मसीह नासरी के नाम से। और तेरे नाम से मैं छूता हूँ, ब्लेस करता हूँ यीशु मसीह नासरी के नाम से। इनके साथ जुड़ी हर एक चीज को ब्लेस करता हूँ, छूता हूँ, तेरे दूतों को हुक्म देता हूँ, जाकर उस चीज को छुए, वहां पर फल ही फल आ जाए यीशु मसीह के नाम से, वहां पर फल ही फल आ जाए यीशु मसीह के नाम से, आशीष ही आशीष आ जाए यीशु मसीह नासरी के नाम से, बड़ा अनुग्रह आ जाए यीशु मसीह के नाम से। सारे शैतानी लिंक, सारे शैतानी बंधन टूट जाए, निकल जाए यीशु मसीह नासरी के नाम से। सारी निराशा का बीज इनके माइंड से चला जाए, बुद्धि से चला जाए यीशु मसीह नासरी के नाम से। जो खुलकर तेरी महिमा करे, तेरी प्रशंसा करे यीशु मसीह नासरी के नाम से। Hallelujah, hallelujah. ਇੱਕ ਹੋਰ ਵਚਨ ਬੋਲਾਂਗੇ, ਮੱਤੀ 13:18 ਆਇਤ। ਸੋ ਤੁਸੀਂ ਬੀਜਣ ਵਾਲੇ ਦਾ ਦ੍ਰਿਸ਼ਟਾਂਤ ਸੁਣੋ। ਹਰ ਕੋਈ ਜੋ ਰਾਜ ਦਾ ਵਚਨ ਸੁਣਦਾ ਹੈ ਪਰ ਨਹੀਂ ਸਮਝਦਾ, ਸੋ ਉਹਦੇ ਮਨ ਵਿੱਚ ਜੋ ਕੁਝ ਬੀਜਿਆ ਹੋਇਆ ਹੈ, ਦੁਸ਼ਟ ਆਣ ਕੇ ਉਹਨੂੰ ਖੋਹ ਲੈਂਦਾ ਹੈ। ਇਹ ਉਹ ਹੈ ਜਿਹੜਾ ਪਹੇ ਵੱਲ ਬੀਜਿਆ ਗਿਆ ਸੀ। ਹਾਲੇਲੂਇਆ। ਯਿਸੂ ਮਸੀਹ ਨੇ ਇੱਥੇ ਦ੍ਰਿਸ਼ਟਾਂਤ ਦਿੱਤਾ ਆਪਣੇ ਲੋਕਾਂ ਨੂੰ। ਚਾਰ ਤਰ੍ਹਾਂ ਦੇ ਬੀਜ ਬੋਏ ਗਏ ਸੀਗੇ। ਹਾਲੇਲੂਇਆ। ਅਤੇ ਜਿਹੜਾ ਪਥਰੀਲੀ ਜ਼ਮੀਨ ਵਿੱਚ ਬੀਜਿਆ ਗਿਆ, ਸੋ ਉਹ ਹੈ ਜੋ ਵਚਨ ਸੁਣ ਕੇ ਝੱਟ ਖੁਸ਼ੀ ਨਾਲ ਉਹਨੂੰ ਮੰਨ ਲੈਂਦਾ ਹੈ, ਪਰ ਆਪਣੇ ਵਿੱਚ ਜੜ ਨਹੀਂ ਰੱਖਦਾ ਹੈ। ਤਾਂ ਵੀ ਥੋੜਾ ਚਿਰ ਰਹਿੰਦਾ ਹੈ, ਪਰ ਜਾਂ ਵਚਨ ਦੇ ਕਾਰਨ ਦੁੱਖ ਜਾਂ ਜ਼ੁਲਮ ਹੁੰਦਾ ਹੈ ਤਾਂ ਉਹ ਝੱਟ ਠੋਕਰ ਖਾਂਦਾ ਹੈ। ਹਾਲੇਲੂਇਆ।
ਤੁਸੀਂ ਦੇਖਣਾ, ਪਛਾਣਨਾ, ਆਪਣੇ ਆਪ ਨੂੰ ਖੋਜ ਕਰਨਾ। ਪਰਮੇਸ਼ਰ ਨੇ ਕਿਹਾ, ਮੇਰੇ ਵਚਨ ਦੀ ਖੋਜ ਕਰੋ ਤਾਂ ਤੁਹਾਨੂੰ ਸਭੇ ਵਸਤੂਆਂ ਤੁਹਾਡੇ ਪਿੱਛੇ ਪੈ ਕੇ ਮਿਲਣਗੀਆਂ। ਤੁਸੀਂ ਆਪਣੇ ਆਪ ਫਲ ਲੈ ਕੇ ਆਓਗੇ, ਤੁਹਾਨੂੰ ਜ਼ੋਰ ਲਾਉਣ ਦੀ ਲੋੜ ਨਹੀਂ ਪੈਣੀ। ਹਾਲੇਲੂਇਆ। ਪਰ ਤੁਸੀਂ ਦੇਖਣਾ ਤੁਸੀਂ ਕਿਹੜੇ ਬੀਜ ਹੋ, ਪਥਰੀਲੀ ਜ਼ਮੀਨ ਤੇ ਬੋਏ ਗਏ ਹੋ, ਮਾਰਗ ਦੇ ਕਿਨਾਰੇ ਤੇ ਸੁੱਟੇ ਗਏ ਹੋ, ਜਾਂ ਉੱਤਮ ਭੂਮੀ ਦੇ ਵਿੱਚ ਬੋਏ ਗਏ ਹੋ। ਹਾਲੇਲੂਇਆ। ਪਰਮੇਸ਼ਰ ਤੋਂ ਪਰਖ ਮੰਗਣੀ ਹੈ ਔਰ ਤੁਸੀਂ ਜੋ ਪਰਮੇਸ਼ਰ ਚਾਹੁੰਦਾ ਹਰ ਸੀਜ਼ਨ ਦੇ ਵਿੱਚ ਫਲ ਲੈ ਕੇ ਆਓ। ਹਾਲੇਲੂਇਆ। ਪਰ ਵਚਨ ਸੁਣ ਲੈਣਾ, ਤੁਹਾਨੂੰ ਚਰਚ ਵਿੱਚ ਹੁਣ ਵਚਨ ਸੁਣਾਇਆ, ਘੰਟਾ ਹੋ ਗਿਆ ਵਚਨ ਤੁਸੀਂ ਸੁਣਿਆ, ਵਿਸ਼ਵਾਸ ਕੀਤਾ, ਇਹ ਤੁਸੀਂ ਪਰਮੇਸ਼ਰ ਵਿੱਚ ਹਜ਼ੂਰੀ ਵਿੱਚ ਬੈਠੇ ਹੋ, ਪੂਰੇ ਜ਼ੋਰ ਨਾਲ ਵਿਸ਼ਵਾਸ ਦੇ ਨਾਲ ਆਮੀਨ ਵੀ ਬੋਲਿਆ, ਪਰ ਸਦਾ ਇਹਨੂੰ ਫੋਲੋ ਕਰਨਾ, ਸਦਾ ਇਹਨੂੰ ਅਨੁਸਾਰ ਚੱਲਣਾ। ਜੋ ਬੋਲਿਆ ਗਿਆ, ਜੋ ਤੁਹਾਡੇ ਅੱਜ ਹਿਰਦੇ ਵਿੱਚ ਬੋਇਆ ਗਿਆ, ਇਹਨੂੰ ਸ਼ੈਤਾਨ ਚੁਰਾ ਨਾ ਸਕੇ। ਤੁਸੀਂ ਇਹਦੀ ਪੂਰੀ ਰਖਵਾਲੀ ਕਰਨੀ ਆ। ਹਾਲੇਲੂਇਆ। ਤਾਂ ਤੁਸੀਂ ਚੰਗਾ ਬੀਜ ਬਣੋਗੇ। ਹਾਲੇਲੂਇਆ। ਪਰ ਜੀ ਅੱਜ ਸੁਣ ਲਿਆ, ਇਹਨੂੰ ਛੱਡਤਾ ਘਰ ਜਾ ਕੇ। ਜਿੱਦਾਂ ਪਰਮੇਸ਼ਰ ਕਹਿੰਦਾ ਤੁਸੀਂ ਜਿੱਦਾਂ ਚਰਚ ਵਿੱਚ ਤਾਂ ਫਲ ਦਿੰਦੇ ਹੋ, ਵਿਸ਼ਵਾਸ ਕਰਦੇ ਹੋ, ਹਾਲੇਲੂਇਆ, ਤਾਂ ਪਰ ਘਰ ਜਾ ਕੇ ਜਦੋਂ ਵਚਨ ਇੱਥੇ ਸੁਣ ਲਿਆ, ਝੱਟ ਖੁਸ਼ੀ ਨਾਲ ਮੰਨ ਲਿਆ, ਆਮੀਨ ਕਹਿਤੀ, ਹਾਂ ਏਦਾਂ ਕਰਾਂਗੇ। ਕਿਸੇ ਨੂੰ ਕੋਈ ਆਗਿਆ ਨਿਕਲਦੀ ਆ, ਤੈਂ ਭੈਣ ਏਦਾਂ ਕਰਨਾ, ਉਹਨੇ ਮੰਨ ਲਿਆ, ਹਾਂਜੀ ਪ੍ਰੋਫਟ ਜੀ, ਹਾਂਜੀ ਅਪੋਸਟਲ ਜੀ, ਮੈਂ ਏਦਾਂ ਹੀ ਕਰੂੰਗੀ, ਮੈਂ ਹੁਣ ਚੱਲੂੰਗੀ, ਤਾਂ ਤੁਸੀਂ ਮੈਨੂੰ ਕਹਿਤਾ। ਪਰ ਵਚਨ ਦੇ ਕਾਰਨ ਜਦੋਂ ਸਤਾਏ ਜਾਂਦੇ ਆ ਘਰਦਿਆਂ ਦੇ ਦੁਆਰਾ, ਵਿਰੋਧੀ ਦੁਆਰਾ, ਸ਼ੈਤਾਨ ਦੁਆਰਾ, ਤਾਂ ਝੱਟ ਠੋਕਰ ਖਾ ਲੈਂਦੇ ਆ, ਝੱਟ ਪਿੱਛੇ ਹੋ ਜਾਂਦੇ ਆ, ਭੁੱਲ ਜਾਂਦੇ ਆ, ਪਰਮੇਸ਼ਰ ਦੀ ਆਗਿਆ ਨੂੰ ਛੋਟੀ ਕਰ ਦਿੰਦੇ ਆ, ਸੁੱਟ ਦਿੰਦੇ ਆ, ਤੁੱਛ ਜਾਣਦੇ ਆ। ਤਾਂ ਲਾਈਫ ਦੇ ਵਿੱਚ ਕੀ ਆ ਜਾਂਦੀ ਹੈ ਫਿਰ? ਨਿਰਾਸ਼ਾ। ਪਰਮੇਸ਼ਰ ਦੀ ਕਹੀ ਹੋਈ ਆਗਿਆ ਨੂੰ ਸੁੱਟੋਗੇ, ਹਾਲੇਲੂਇਆ, ਤਾਂ ਉਹ ਸੁੱਕੇ ਪੇੜ ਨਹੀਂ ਬਣਨਾ, ਹੰਜੀਰ ਦੇ ਪੇੜ ਨਹੀਂ ਬਣਨਾ, ਲੂਤ ਦੀ ਤੀਵੀਂ ਨਹੀਂ ਬਣਨਾ, ਘੱਟ ਵਿਸ਼ਵਾਸੀ ਨਹੀਂ ਬਣਨਾ, ਅਲਪ ਵਿਸ਼ਵਾਸੀ ਨਹੀਂ ਬਣਨਾ, ਥੋੜੇ ਵਿਸ਼ਵਾਸੀ ਨਹੀਂ ਬਣਨਾ, ਵੱਡੇ ਵਿਸ਼ਵਾਸ ਕਰਕੇ ਪਰਮੇਸ਼ਰ ਦੇ ਪਿੱਛੇ ਚੱਲਣਾ। ਕੋਈ ਚਲਾਕੀ ਨਹੀਂ ਕਰਨੀ, ਕੋਈ ਚੁਸਤੀ ਨਹੀਂ ਕਰਨੀ, ਅੱਛਾ ਬੀਜ ਬਣਨਾ, ਪਰਮੇਸ਼ਰ ਦੀ ਹਜ਼ੂਰੀ ਵਾਲਾ, ਜੋ ਪਰਮੇਸ਼ਰ ਨੂੰ ਭਾਉਂਦਾ ਰਹੇ। ਹਾਲੇਲੂਇਆ। ਉਹ ਬੀਜ ਬਣਨਾ, ਆਪਣੇ ਆਪ ਨੂੰ ਤਿਆਰ ਕਰਨਾ, ਦੇਖਣਾ ਵੀ ਅਸੀਂ ਪਥਰੀਲੀ ਭੂਮੀ ਵਾਲੇ ਨਹੀਂ ਬਣਨਾ, ਮਾਰਗ ਦੇ ਕਿਨਾਰੇ ਵਾਲੇ ਬੀਜ ਨਹੀਂ ਬਣਨਾ, ਅਸੀਂ ਉੱਤਮ ਬੀਜ ਬਣਨਾ, ਆਪਣੇ ਪਰਮੇਸ਼ਰ ਦੇ ਵਚਨ ਅਨੁਸਾਰ ਚੱਲਣਾ, ਪੂਰੀ ਪਵਿੱਤਰਤਾਈ ਦੇ ਵਿੱਚ ਰਹਿ ਕੇ ਪੂਰੇ ਭਰੋਸਾ ਵਿਸ਼ਵਾਸ ਕਰਕੇ ਪਰਮੇਸ਼ਰ ਦੇ ਪਿੱਛੇ ਚੱਲਦੇ ਹੀ ਰਹਿਣਾ, ਤਾਂ ਅਸੀਂ 100 ਗੁਣਾ ਫਲ ਲੈ ਕੇ ਆਵਾਂਗੇ ਜੋ ਸਾਡਾ ਪਰਮੇਸ਼ਰ ਨੂੰ ਚਾਹੁੰਦਾ। ਸੀਜ਼ਨ ਕੋਈ ਮਰਜ਼ੀ ਹੋਵੇ, ਤੁਸੀਂ ਕੋਈ ਵੀ ਕੰਮ ਕਰਦੇ ਹੋ, ਜਿੱਦਾਂ ਕੋਈ ਬਿਊਟੀ ਪਾਰਲਰ ਦਾ ਲਾ ਲਓ, ਮੈਰਿਜ ਦਾ ਲਾ ਲਓ, ਵੀ ਹੁਣ ਉਹ ਸੀਜ਼ਨ ਲੰਘ ਗਿਆ। ਨਹੀਂ, ਪਰਮੇਸ਼ਰ ਸਦਾ ਹੀ ਤੁਹਾਨੂੰ ਸੀਜ਼ਨਾਂ ਵਿੱਚ ਰੱਖਣਾ ਚਾਹੁੰਦਾ, ਸਦਾ ਹੀ ਫਲਾਂ ਦੇ ਵਿੱਚ ਰੱਖਣਾ ਚਾਹੁੰਦਾ। ਹਾਲੇਲੂਇਆ।
ਹਾਲੇਲੂਇਆ। ਪਰਮੇਸ਼ਰ ਚਾਹੁੰਦਾ ਅਗਰ ਤੁਸੀਂ ਇਦਾਂ ਕਰਦੇ ਹੋ, ਚੰਗਾ ਬੀਜ ਬਾਂਦੇ ਹੋ, ਪਰਮੇਸ਼ਰ ਦੇ ਵਚਨ ਅਨੁਸਾਰ ਚੱਲਦੇ ਹੋ, ਵਚਨ ਨੂੰ ਸੁਣ ਕੇ ਠੋਕਰ ਨਹੀਂ ਖਾਂਦੇ, ਵਚਨ ਅਨੁਸਾਰ ਚੱਲਦੇ ਹੋ, ਚੰਗੀ ਜੜ ਰੱਖਦੇ ਹੋ, ਮਜ਼ਬੂਤੀ ਨਾਲ ਖੜੇ ਹੋ, ਪਰਮੇਸ਼ਰ ਦਾ ਪਿੱਛਾ ਕਰਨ ਵਾਲੇ ਹੋ, ਤਾਂ ਜ਼ਰੂਰ ਫਲ ਬਣੇ ਰਹਿਣਗੇ। ਉਹ ਫਲਾਂ ਨੂੰ ਕੋਈ ਚੁਰਾ ਨਹੀਂ ਸਕਦਾ, ਕੋਈ ਹਿਲਾ ਨਹੀਂ ਸਕਦਾ। ਹਾਲੇਲੂਇਆ। ਜਿੱਦਾਂ ਦਾਊਦ ਸੀਗਾ, ਦਾਊਦ ਦਾ ਸਭ ਕੁਝ ਲੁੱਟਿਆ ਗਿਆ, ਉਹਦੇ ਲੋਕਾਂ ਦਾ ਸਭ ਕੁਝ ਲੁੱਟਿਆ ਗਿਆ, ਘਰ ਵਾਲੀਆਂ, ਸੋਨਾ ਚਾਂਦੀ, ਤੰਬੂ ਸਭ ਕੁਝ ਲੁੱਟੇ ਗਏ, ਪਰ ਦਾਊਦ ਘਬਰਾਇਆ ਨਹੀਂ, ਦਾਊਦ ਨੇ ਟੈਨਸ਼ਨ ਨਹੀਂ ਲੈਤੀ। ਦਾਊਦ ਵਚਨ ਤੇ ਚੱਲਣ ਵਾਲਾ ਸੀ ਵੀ ਕੋਈ ਗੱਲ ਨਹੀਂ ਪਰਮੇਸ਼ਰ, ਸਾਡਾ ਸਭ ਕੁਝ ਲੁੱਟਿਆ ਗਿਆ, ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਕੋਈ ਚਿੰਤਾ ਨਹੀਂ। ਚਿੰਤਾ ਕਰਨਾ ਪਾਪ ਆ, ਅਸੀਂ ਚਿੰਤਾ ਨਹੀਂ ਕਰਦੇ, ਅਸੀਂ ਤੁੱਛ ਨਹੀਂ ਹੁੰਦੇ, ਅਸੀਂ ਛੋਟੇ ਨਹੀਂ ਹੁੰਦੇ। ਚਿੰਤਾ ਕਰਾਂਗੇ, ਡਿਪਰੈਸ਼ਨ ਕਰਾਂਗੇ, ਵਚਨ ਤੋਂ ਬਾਹਰ ਹੋਵਾਂਗੇ ਤਾਂ ਸ਼ੈਤਾਨ ਕੰਮ ਕਰੂਗਾ, ਤਾਂ ਰੋਗ ਲੱਗਣਗੇ, ਬੋਡੀ ਕਮਜ਼ੋਰ ਹੋਊਗੀ, ਕੋਈ ਕੰਮ ਵੀ ਨਹੀਂ ਕਰ ਸਕਦੇ, ਫਿਰ ਪ੍ਰਾਰਥਨਾ ਵੀ ਨਹੀਂ ਕਰ ਸਕਦੇ, ਕਿਉਂਕਿ ਜਦੋਂ ਬਾਡੀ ਕਮਜ਼ੋਰ ਹੋਊਗੀ ਤਾਂ ਪ੍ਰਾਰਥਨਾ ਵੀ ਨਹੀਂ ਹੁੰਦੀ, ਕਿਉਂਕਿ ਪ੍ਰਾਰਥਨਾ ਪੂਰੇ ਭੈ ਦੇ ਨਾਲ ਕਰਨੀ ਪੈਂਦੀ ਆ, ਜ਼ੋਰ ਦੇ ਨਾਲ ਕਰਨੀ ਪੈਂਦੀ ਆ, ਆਰਾਧਨਾ ਨੱਚ ਗਾ ਕੇ ਕਰਨੀ ਪੈਂਦੀ ਆ, ਗੋਡੇ ਟੇਕ ਕੇ ਪ੍ਰਾਰਥਨਾ ਕਰਨੀ ਪੈਂਦੀ ਆ। ਵਚਨ ਤੋਂ ਬਾਹਰ ਨਹੀਂ ਹੋਵਾਂਗੇ, ਚਿੰਤਾ ਨਹੀਂ ਕਰਾਂਗੇ। ਦਾਊਦ ਕਦੀ ਚਿੰਤਾ ਨਹੀਂ ਕਰਦਾ ਸੀ, ਕਦੀ ਵਚਨ ਤੋਂ ਬਾਹਰ ਨਹੀਂ ਹੁੰਦਾ ਸੀ, ਆਪਣੇ ਪਰਮੇਸ਼ਰ ਤੇ ਪੂਰਾ ਭਰੋਸਾ ਕਰਦਾ ਸੀ। ਕੋਈ ਗੱਲ ਨਹੀਂ ਪਰਮੇਸ਼ਰ, ਸਾਨੂੰ ਤੇਰੇ ਤੇ ਵਿਸ਼ਵਾਸ ਆ। ਜੋ ਦੁਸ਼ਮਣ ਏਦਾਂ ਕਰ ਗਿਆ, ਸ਼ੈਤਾਨ ਏਦਾਂ ਕਰ ਗਿਆ, ਉਹਦੀ ਸਾਮਰਥ ਛੋਟੀ ਆ, ਉਹ ਤੁੱਛ ਆ, ਮੈਂ ਤੇਰੀ ਹਜ਼ੂਰੀ ਵਿੱਚ ਜਾਣਾ, ਮੈਂ ਗੋਡਿਆਂ ਤੇ ਆਉਣਾ, ਮੈਂ ਤੇਥੋਂ ਪਹਿਲਾਂ ਪੁੱਛੂੰਗਾ ਕੀ ਪਰਮੇਸ਼ਰ ਮੈਂ ਉਹਨਾਂ ਦਾ ਪਿੱਛਾ ਕਰਾਂ ਜਾਂ ਨਾ ਕਰਾਂ, ਕੀ ਮੈਂ ਜਾਵਾਂ ਜਾਂ ਨਾ ਜਾਵਾਂ। ਹਾਲੇਲੂਇਆ। ਪੂਰੀ ਤਰ੍ਹਾਂ ਪਰਮੇਸ਼ਰ ਦੀ ਮਰਜ਼ੀ ਅਨੁਸਾਰ ਚੱਲਣ ਵਾਲਾ ਜਨ ਸੀ। ਤਾਂ ਪਰਮੇਸ਼ਰ ਵੀ ਪ੍ਰਸੰਨ ਹੁੰਦਾ ਇਹਨਾਂ ਲੋਕਾਂ ਤੋਂ ਜੋ ਪੂਰੀ ਮਰਜ਼ੀ ਅਨੁਸਾਰ ਚੱਲਦੇ ਆ, ਜੋ ਹਮੇਸ਼ਾ ਵਚਨ ਪੂਰਾ ਕਰਦੇ ਆ, ਜੋ ਵਚਨ ਸੁਣ ਕੇ ਝੱਟ ਮੰਨ ਲੈਂਦੇ ਆ, ਖੁਸ਼ੀ ਮਨਾਉਂਦੇ ਆ। ਜਦੋਂ ਵਚਨ ਦੇ ਕਾਰਨ ਸਤਾਏ ਜਾਂਦੇ ਆ, ਦੁੱਖ ਮੁਸੀਬਤ ਆਉਂਦੀ ਆ, ਝੱਟ ਠੋਕਰ ਖਾਂਦੇ ਆ, ਉਹ ਬੀਜ ਨਹੀਂ ਬਣਨਾ। ਜੋ ਸਾਨੂੰ ਬਾਈਬਲ ਦਿੱਤੀ ਗਈ ਹੈ, ਲਿਖਤ ਵਚਨ ਦਿੱਤਾ ਗਿਆ, ਉਹਦੇ ਅਨੁਸਾਰ, ਉਹਨਾਂ ਦੇ ਟੈਸਟੀਮਨੀ ਅਨੁਸਾਰ ਚੱਲਣਾ, ਯਿਸੂ ਮਸੀਹ ਦੇ ਗੱਲਾਂ ਅਨੁਸਾਰ ਚੱਲਣਾ, ਅੱਛੇ ਬੀਜ ਬਣਨਾ, ਕਦੀ ਠੋਕਰ ਨਹੀਂ ਖਾਣੀ ਪਰਮੇਸ਼ਰ ਦੇ ਕਾਰਨ, ਵਚਨ ਦੇ ਕਾਰਨ। ਹਾਲੇਲੂਇਆ। ਹਮੇਸ਼ਾ ਪਰਮੇਸ਼ਰ ਦੇ ਪਿੱਛੇ ਚੱਲਣਾ। ਦਾਊਦ ਫਿਰ ਗਿਆ, ਪਰਮੇਸ਼ਰ ਨੇ ਆਗਿਆ ਦਿੱਤੀ, ਜਾ ਤੂੰ ਨਿਸੰਗ ਸਭ ਕੁਝ ਛੁਡਾ ਲਵੇਂਗਾ। ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਪੁੱਛੀ ਉਹਨੇ, ਘਬਰਾਇਆ ਨਹੀਂ, ਪੈਨਿਕ ਨਹੀਂ ਹੋਇਆ, ਚਿੰਤਾ ਨਹੀਂ ਕੀਤੀ। ਅੱਜ ਕੱਲ੍ਹ ਲੋਕ ਜਦੋਂ ਵਚਨ ਦੇ ਕਾਰਨ ਠੋਕਰ ਖਾਂਦੇ ਆ, ਝੱਟ ਚਿੰਤਾ ਕਰਦੇ ਆ। ਹਾਲੇਲੂਇਆ। ਕਿਸੇ ਭੈਣ ਨੂੰ ਆਗਿਆ ਦਿੱਤੀ, ਤੂੰ ਇਸ ਤਰ੍ਹਾਂ ਘਰ ਦੇ ਵਿੱਚ ਕਰਨਾ, ਘਰ ਦੇ ਵਿੱਚ ਤੰਬੂ ਲਾਉਣੇ ਆ, ਏਦਾਂ ਤੇਰੇ ਪਰਮੇਸ਼ਰ ਤੇਰੇ ਤੇ ਬੁਲਾਹਟ ਆ, ਮਰਜ਼ੀ ਆ। ਹਾਲੇਲੂਇਆ। ਤਾਂ ਬਹੁਤ ਔਖਾ ਹੋਇਆ, ਮੁਸੀਬਤ ਆਈ, ਵਿਰੋਧ ਹੋਇਆ, ਔਰ ਕਰਦੇ ਕਰਾਉਂਦੇ ਘਰ ਦੇ ਵਿੱਚ ਗਏ, ਲੇਨ ਹੋਇਆ, ਹਾਲਾਤ ਚੇਂਜ ਹੋਏ, ਤੰਬੂ ਲਾਇਆ, ਪਰ ਕਿੰਨੇ ਦਿਨ ਲਾਇਆ ਇਹ ਤੁਹਾਨੂੰ ਭੈਣ ਹੀ ਦੱਸ ਸਕਦੀ ਆ ਆਪਣੇ ਆਪ ਵੀ ਕਿੰਨੇ ਦਿਨ ਮੈਂ ਪਰਮੇਸ਼ਰ ਦੀ ਮਰਜ਼ੀ ਉੱਤੇ ਚੱਲੀ। ਹਾਲੇਲੂਇਆ। ਉਹ ਤੋਂ ਬਾਅਦ ਕੋਈ ਵਿਰੋਧ ਹੋਇਆ, ਸ਼ੈਤਾਨ ਕਿਸੇ ਦੇ ਵਿੱਚ ਦੀ ਆ ਕੇ ਬੋਲਣਾ ਚਾਹੇ, ਪਰਮੇਸ਼ਰ ਨੇ ਆਗਿਆ ਦਿੱਤੀ, ਜਾ ਤੂੰ ਬੋਲ, ਦੇ ਕੇ ਮੇਰੇ ਵਚਨ ਤੇ ਚੱਲਦੀ ਆ, ਖੜੀ ਆ, ਪੂਰੀ ਨਿਸ਼ਚਾ ਕਰਦੀ ਆ, ਵਚਨ ਨੂੰ ਸੁਣ ਕੇ ਮੰਨ ਲਿਆ, ਹਾਂ ਮੈਂ ਏਦਾਂ ਕਰ ਲੂੰਗੀ। ਪਰ ਵਚਨ ਦੇ ਕਾਰਨ ਜਦੋਂ ਸਤਾਏ ਜਾਂਦੇ ਆ ਤਾਂ ਫਿਰ ਝੱਟ ਠੋਕਰ ਦਾ ਕਾਰਨ ਬਣਦੇ ਆ। ਉਹ ਬੀਜ ਪ੍ਰੋਪਰ ਫਲ ਨਹੀਂ ਦੇ ਸਕਦੇ, ਪਰਮੇਸ਼ਰ ਦੀ ਹਜ਼ੂਰੀ ਵਿੱਚ ਲਗਾਤਾਰ ਨਹੀਂ ਚੱਲ ਸਕਦੇ। ਹਾਲੇਲੂਇਆ। ਉਹ ਫਲ ਝੜ ਜਾਂਦੇ ਆ, ਕੱਚੇ ਫਲ ਝੜ ਜਾਂਦੇ ਆ। ਆਸ਼ੀਸ਼ ਆਉਣ ਤੋਂ ਪਹਿਲੇ ਰੁਕ ਜਾਂਦੀ ਹੈ, ਥੰਮ ਜਾਂਦੀ ਹੈ, ਸ਼ੈਤਾਨੀ ਦੂਤ ਫੜ ਲੈਂਦੇ ਨੇ। ਪਰਮੇਸ਼ਰ ਵੀ ਆਗਿਆ ਦੇ ਦਿੰਦਾ, ਜਿੰਨਾ ਚਿਰ ਪੂਰਨ ਵਿਸ਼ਵਾਸ ਨਹੀਂ ਕਰਦੀ, ਪੂਰਨ ਵਿਸ਼ਵਾਸ ਅਨੁਸਾਰ ਨਹੀਂ ਚੱਲਦੀ, ਓਨਾ ਚਿਰ ਤੁਸੀਂ ਆਸ਼ੀਸ਼ ਫੜੀ ਰੱਖੋ। ਜਦੋਂ ਗੋਡੇ ਤੇ ਆਊਗੀ, ਚੱਲੂਗੀ, ਸਭ ਦਾ ਵਿਰੋਧ ਕਰੂਗੀ, ਪਰਮੇਸ਼ਰ ਦੀ ਆਗਿਆ ਮੰਨੂਗੀ, ਵਚਨ ਨੂੰ ਪੂਰਾ ਕਰੂਗੀ, ਤਾਂ 100 ਗੁਣਾ ਫਲ ਫਿਰ ਮੇਰੀ ਔਰ ਸੇ ਸਦਾ ਹੀ ਪਾਊਗੀ। Hallelujah, hallelujah. ਪਰਮੇਸ਼ਰ ਦੀ ਮਰਜ਼ੀ ਅਨੁਸਾਰ ਚੱਲਣਾ, ਉਹ ਬੀਜ ਬਣਨਾ ਜੋ ਪਰਮੇਸ਼ਰ ਤੁਹਾਨੂੰ ਕਹਿੰਦਾਗਾ, ਆਗਿਆ ਦਿੰਦਾਗਾ, ਉਹ ਆਗਿਆ ਤੁਸੀਂ ਫੋਲੋ ਕਰਨੀ ਆ, ਉਹਨੂੰ ਹਲਕੇ ਵਿੱਚ ਨਹੀਂ ਲੈਣਾ, ਚਾਹੇ ਕੋਈ ਮਰਜ਼ੀ ਆਗਿਆ ਹੋ ਸਕਦੀ ਆ। ਹਾਲੇਲੂਇਆ। ਅਤੇ ਜਿਹੜਾ ਪਥਰੀਲੀ ਜ਼ਮੀਨ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਬਚਨ ਸੁਣ ਕੇ ਝੱਟ ਖੁਸ਼ੀ ਨਾਲ ਉਹਨੂੰ ਮੰਨ ਲੈਂਦਾ ਹੈ। ਤਾਂ ਤੁਸੀਂ ਜਿਹੜੇ ਏਦਾਂ ਕਰਦੇ ਹੋ, ਕਿਹੜੇ ਹੋ? ਪਥਰੀਲੀ ਜ਼ਮੀਨ ਦੇ ਬੀਜ ਹੋ। ਹਾਲੇਲੂਇਆ। ਅਤੇ ਜਿਹੜਾ ਕੰਡਿਆਲਿਆਂ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਬਚਨ ਨੂੰ ਸੁਣਦਾ ਹੈ, ਪਰ ਇਸ ਯੁੱਗ ਦੀ ਚਿੰਤਾ ਅਤੇ ਧਨ ਦਾ ਧੋਖਾ ਵਚਨ ਨੂੰ ਦਬਾ ਲੈਂਦਾ ਹੈ ਅਤੇ ਉਹ ਅਫਲ ਰਹਿ ਜਾਂਦਾ ਹੈ। ਕੀ ਕਹਿੰਦਾ? ਯੁੱਗ ਦੀ ਚਿੰਤਾ, ਘਰ ਦੀ ਚਿੰਤਾ। ਹਾਲੇਲੂਇਆ। ਘਰੇ ਆਹ ਚੀਜ਼ ਕਿੱਥੋਂ ਆਊਗੀ, ਅੱਗੇ ਆਹ ਕਮੇਟੀਆਂ ਕਿਵੇਂ ਭਰੀਆਂ ਜਾਣਗੀਆਂ, ਅੱਜ ਸੰਡੇ ਆ, ਕੋਈ ਗੱਲ ਨਹੀਂ, ਆਪਾਂ ਆਪਣਾ ਕੰਮ ਕਰਦੇ ਆਂ। ਜੇ ਚੁਣੇ ਹੋਏ ਆ ਤਾਂ ਕੀ ਹੋ ਗਿਆ, ਸੇਵਾ ਕਰਦੇ ਤਾਂ ਕੀ ਹੋ ਗਿਆ, ਅੱਜ ਆਪਾਂ ਆਪ ਦਾ ਕੰਮ ਕਰਦੇ ਆਂ। ਤਾਂ ਵਚਨ ਕੀ ਕਹਿੰਦਾ? ਕਿਹੜਾ ਬੀਜ ਤੁਸੀਂ? ਅਤੇ ਜਿਹੜਾ ਕੰਡਿਆਲਿਆਂ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਬਚਨ ਨੂੰ ਸੁਣਦਾ ਹੈ, ਪਰ ਇਸ ਯੁੱਗ ਦੀ ਚਿੰਤਾ ਅਤੇ ਧਨ ਦਾ ਧੋਖਾ ਵਚਨ ਨੂੰ ਦਬਾ ਲੈਂਦਾ ਹੈ ਅਤੇ ਉਹ ਅਫਲ ਰਹਿ ਜਾਂਦਾ ਹੈ। ਹਾਲੇਲੂਇਆ। ਪਰ ਤੁਹਾਡੇ ਵਿੱਚ ਬਹੁਤ ਪਰਮੇਸ਼ਰ ਦੀ ਦਇਆ ਦੇ ਨਾਲ ਇਹੋ ਜਿਹੇ ਵੀ ਬੈਠੇ ਨੇ ਖੁਦਾਵੰਦ ਦੇ ਨਾਮ ਦੇ ਵਿੱਚ, ਹਾਲੇਲੂਇਆ, ਜੋ ਚੰਗੀ ਜ਼ਮੀਨ ਤੇ ਬੋਏ ਗਏ ਹੋ। ਹਾਲੇਲੂਇਆ। ਔਰ ਤੁਹਾਡੇ ਫਲ ਆਉਣ ਵਾਲੇ ਸਮੇਂ ਦੇ ਵਿੱਚ ਸਾਰੀ ਦੁਨੀਆ ਦੇਖੂਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡਾ ਆਂਢ ਗੁਆਂਢ ਪੜੋਸ, ਤੁਹਾਡੇ ਰਿਸ਼ਤੇਦਾਰ ਦੇਖਣ ਵਾਲੇ ਨੇ ਤੁਹਾਡੀ ਲਾਈਫ ਦੇ ਵਿੱਚ, ਜੋ 100 ਗੁਣਾ ਚੱਲਦੇ ਹੋ, 100 ਗੁਣਾ ਵਿਸ਼ਵਾਸ ਕਰਦੇ ਹੋ, ਸੰਡੇ ਨੂੰ ਪੂਰੀ ਤਰ੍ਹਾਂ ਆਉਣੇ ਹੋ, ਹਰ ਸੰਡੇ ਨੂੰ ਵੱਡਾ ਬੀਜ ਲੈ ਕੇ ਆਉਣੇ ਹੋ, ਪਰਮੇਸ਼ਰ ਦੇ ਕੰਮਾਂ 'ਚ ਭਾਗੀਦਾਰ ਬਣਦੇ ਹੋ, ਉਹਦੀ ਸੇਵਾ ਕਰਦੇ ਹੋ, ਤਾਂ ਹਮੇਸ਼ਾ ਹੀ ਸਾਮਰਥੀ ਬਣੇ ਰਹੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਜਿਹੜੇ ਤੁਸੀਂ ਏਦਾਂ ਕਰਦੇ ਹੋ, ਉਹ ਸੁਣ ਲਓ ਤੁਸੀਂ ਕਿਹੜੇ ਬੀਜ ਹੋ। ਹਾਲੇਲੂਇਆ। ਪਰ ਜਿਹੜਾ ਚੰਗੀ ਜ਼ਮੀਨ ਵਿੱਚ ਬੀਜਿਆ ਗਿਆ ਸੋ ਉਹ ਹੈ ਜੋ ਵਚਨ ਨੂੰ ਸੁਣਦਾ ਅਤੇ ਸਮਝਦਾ ਹੈ, ਉਹ ਜ਼ਰੂਰ ਫਲ ਦਿੰਦਾ ਹੈ, ਕੋਈ 100 ਗੁਣਾ, ਕੋਈ 60 ਗੁਣਾ, ਕੋਈ 30 ਗੁਣਾ ਫਲਦਾ ਹੈ। ਹਾਲੇਲੂਇਆ। ਜੋ ਸੁਣਦੇ ਹੋ, ਮੰਨਦੇ ਹੋ, ਤੁਸੀਂ 100 ਗੁਣਾ ਦੀ ਆਸ਼ੀਸ਼ ਤੁਹਾਡੇ ਘਰਾਂ ਦੇ ਉੱਤੇ ਆਏ ਯਿਸੂ ਮਸੀਹ ਦੇ ਨਾਮ ਦੇ ਵਿੱਚ। 100 ਗੁਣਾ ਦੀ ਸਾਮਰਥ ਤੁਹਾਡੇ ਘਰਾਂ ਉੱਤੇ ਆਏ ਯਿਸੂ ਮਸੀਹ ਦੇ ਨਾਮ ਦੇ ਵਿੱਚ। 100 ਗੁਣਾ ਵਾਲੇ ਬੀਜ ਹੋ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸ਼ੁੱਧ ਬੀਜ ਹੋ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸ਼ੈਤਾਨ ਦਾ ਧੋਖਾ, ਧਨ ਦਾ ਧੋਖਾ, ਜੁਗ ਦੀ ਚਿੰਤਾ ਤੁਹਾਨੂੰ ਛੱਡ ਕੇ ਚਲੀ ਜਾਏ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਸਾਰੇ ਚਿੰਤਾ ਦੇ ਪਹਾੜ ਢਹਿ ਜਾਏ ਯਿਸੂ ਮਸੀਹ ਨਾਸਰੀ ਦੇ ਨਾਮ ਦੇ ਵਿੱਚ। ਸਾਰੀਆਂ ਯਰੀਹੋ ਦੀਆਂ ਕੰਧਾਂ ਡਿੱਗ ਜਾਏ ਯਿਸੂ ਮਸੀਹ ਦੇ ਨਾਮ ਦੇ ਵਿੱਚ। ਓ ਰਾ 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 ਰਾ। मैं आपको ब्लेस करता हूँ, ब्लेस करता हूँ 100 गुना फलों को लाने के लिए, 100 गुना आशीष को लाने के लिए यीशु मसीह के नाम से, ਚੰਗੇ बीज बांधने के लिए आपको ब्लेस करता हूँ, ब्लेस करता हूँ यीशु मसीह के नाम से। हालेलुया। जोर से महिमा करेंगे यीशु मसीह के नाम से। जोर से, जोर से, जोर से, जोर से अपने परमेश्वर की महिमा करेंगे आज के वचन के लिए यीशु मसीह के नाम से। हालेलुया। कोई संसार का धोखा आपको दबा ना सके यीशु मसीह के नाम से। कोई निराशा, कोई बीमारी आपको दबा ना सके यीशु मसीह के नाम से। ये थोड़े समय के लिए है। मैंने कहा ये टेम्परेरी है आपकी आज की मुसीबतें, ये थोड़े समय के लिए यीशु मसीह के नाम से। अगले संडे मजबूत अगुवाई के साथ खड़े होंगे, यहाँ पर गवाही दोगे यीशु मसीह के नाम से। Hallelujah, hallelujah. Thank you Jesus, thank you परमेश्वर, thank you Jesus. Hallelujah.